ਹੁਣ ਅਸੀਂ ਜਿਹੜੇ ਕਮਰੇ ਦੇ ਵਿੱਚ ਚੱਲੇ ਆ, ਇਹਦਾ ਨਾਮ ਹੈਗਾ crystallizingidentity. ਇਹਨੂੰ ਜਿਹਨੇ ਤਿਆਰ ਕੀਤਾ, ਉਹਦਾ ਨਾਮ ਹੈਗਾ ਚਿਆਰੂ ਸ਼ਿਓਟਾ। ਦੋਸਤੋ, ਪਲੀਜ਼ ਇੱਥੇ ਜ਼ਰੂਰ ਆਇਓ, ਬਹੁਤ ਸੋਹਣਾ ਆ, ਬਹੁਤ ਸੋਹਣਾ ਆ, ਦੇਖ ਜਾਇਓ। ਜਿਨ੍ਹਾਂ ਜਿਨ੍ਹਾਂ ਨੇ ਨਹੀਂ ਦੇਖਿਆ, ਉਹ ਜ਼ਰੂਰ ਆਉਣ। ਸੈੱਟ ਲੈਣਾ। ਤੋੜਨੇ ਨਹੀਂ ਹੈਗੇ, ਪਰ ਕਿੰਨੇ ਸੋਹਣੇ ਆ, ਕਿੰਨੇ ਸੋਹਣੇ ਆ। ਇਹ ਇੱਕ ਜਾਪਾਨੀ ਜਿਹੜੀ ਆ ਕਹਾਣੀ, ਉਹਦੇ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਮੋਤੀਆਂ ਨੂੰ ਇੱਦਾਂ ਜੋੜਿਆ ਗਿਆ, ਇੱਦਾਂ ਜਾਲ ਬੁਣਿਆ ਗਿਆ ਆ, ਜਿੱਦਾਂ ਕਿ ਲੋਕ ਆਪਸ ਵਿੱਚ ਜੁੜਦੇ ਆ। ਇਹ ਇਸੇ ਤਰ੍ਹਾਂ ਜਾਲ ਬਣਾਇਆ ਗਿਆ ਆ। ਹਾਂਜੀ, ਹੁਣ ਅਸੀਂ ਜਿਹੜੇ ਕਮਰੇ ਦੇ ਵਿੱਚ ਚੱਲੇ ਆ, ਉਹਦਾ ਨਾਮ ਹੈਗਾ ਇਨਫਿਨਿਟੀ ਮਿਰਰ ਰੂਮ। ਅਤੇ ਇਸ ਕਮਰੇ ਦੇ ਵਿੱਚ ਨਾ Chandelier of Grief ਨਾਮ ਦਾ ਇੱਕ ਨਾ ਝੂਮਰ ਲਟਕ ਰਿਹਾ ਆ ਅਤੇ ਇਸ ਕਮਰੇ ਦੇ ਵਿੱਚ ਸਾਰੇ ਪਾਸੇ ਸ਼ੀਸ਼ੇ ਸ਼ੀਸ਼ੇ ਲੱਗੇ ਹੋਏ ਆ ਅਤੇ ਜਦੋਂ ਇਹ ਘੁੰਮਦਾ ਆ ਤਾਂ ਉਹਦੀ ਝਲਕ ਇੰਨੀ ਸੋਹਣੀ ਲੱਗਦੀ ਆ ਕਮਰੇ ਦੇ ਵਿੱਚ ਕਿ ਅੱਖਾਂ ਤੁਹਾਡੀਆਂ ਚੁੰਧਿਆ ਜਾਂਦੀਆਂ, ਬਹੁਤ ਵਧੀਆ ਲੱਗਦਾ ਅੱਖਾਂ ਨੂੰ। ਅਤੇ ਇਹ ਪੂਰੀ ਦੁਨੀਆ ਦੇ ਵਿੱਚ ਇੱਕ ਇਕੱਲਾ ਝੂਮਰ ਆ ਜਿਹੜਾ ਇਸ ਕਮਰੇ ਦੇ ਵਿੱਚ ਲੱਗਾ ਹੋਇਆ ਆ। ਅਤੇ ਇਹਨੂੰ ਜਿਹਨੇ ਬਣਾਇਆ ਸੀ, ਉਹਦਾ ਨਾਮ ਸੀ ਯਾਓਈ ਕੋਜ਼ਾਮਾ ਅਤੇ 2018 ਦੇ ਵਿੱਚ ਉਹਨੇ ਬਣਾਇਆ ਸੀ।
ਦਰਵਾਜ਼ਾ ਦੇਖੋ ਕਿੰਨਾ ਵਧੀਆ ਬਣਾਇਆ ਆ। ਨਿਆਣੇ ਸਾਡੇ ਨਾਲੇ ਗਾਣ ਲੱਗ ਪੈਂਦੇ ਆ, ਆਪਣਾ ਮਿਊਜ਼ਿਕ ਸਟਾਰਟ ਕਰ ਦਿੰਦੇ। ਚਲੋ ਅੰਦਰ, ਖੁੱਲ ਜਾ ਸਿਮ ਸਿਮ। ਆ ਲੈ, ਬੀਬੀ ਤਾਂ ਲੱਗੀ ਆ ਗਾਣੋ ਗਾਣ। ਆ ਬੀਬੀ ਤਾਂ ਰੋਈ ਜਾਂਦੀ ਆ।
ਨਹੀਂ ਡਿੱਗਦੀ। ਕੀ ਲਿਖਿਆ ਹੈ ਇੱਥੇ? ਇੱਥੇ ਤਾਂ ਡਰ ਹੀ ਲੱਗਦਾ, ਜੇਲ੍ਹ 'ਚ ਆ ਗਏ ਸਲਾਖਾਂ 'ਚ। ਡਰਾਈ ਜਾਂਦੇ ਇੱਕ ਦੂਜੇ ਨੂੰ। ਇਹ ਵਾਲਾ ਕਮਰਾ ਜੀ ਆਸ-ਪਾਸ ਦੀਆਂ ਜਿਹੜੀਆਂ ਐਲਪਨ ਆ, ਜਿਹੜੀਆਂ ਪਹਾੜੀਆਂ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਬਣਾਇਆ ਗਿਆ ਆ। ਜਿੱਦਾਂ ਇੱਕ ਝਰਨਾ ਡਿੱਗਦਾ ਆ ਅਤੇ ਆਹ ਜਿਹੜੇ ਡੰਡੇ ਜਿਹੜੇ ਤੁਸੀਂ ਦੇਖ ਰਹੇ ਆ, ਇਹ ਇੱਕ ਜੰਗਲ ਵਾਂਗੂ ਦਿਖਾਏ ਗਏ ਆ ਅਤੇ ਝਰਨਾ ਜਦੋਂ ਪਾਣੀ ਥੱਲੇ ਡਿੱਗਦਾ ਅਤੇ ਆ ਚਮਕਦਾ ਆ ਸਾਰਾ। ਇਹ ਬਸ ਜੀ ਉਹਨੂੰ ਲੈ ਕੇ ਸਾਰਾ ਕੁਛ ਦਿਖਾਇਆ ਗਿਆ ਆ। ਇਹ ਇੱਕ ਜਿੱਦਾਂ ਸਾਡੀ ਇੱਕ ਕਲਪਨਾ ਹੁੰਦੀ ਆ, ਉਹਦੇ ਹਿਸਾਬ ਨਾਲ ਹੀ ਇਹ ਸਾਰਾ ਬਣਾਇਆ ਗਿਆ ਆ। ਉਸੇ ਹਿਸਾਬ ਨਾਲ ਇਹ ਸਾਰਾ ਕਮਰਾ ਬਣਾਇਆ ਗਿਆ ਆ। ਹੁਣ ਆ ਗਏ ਆ ਜੀ ਅਸੀਂ pulsevoronai ਰੂਮ ਦੇ ਵਿੱਚ।
ਮੈਂ ਇੱਕ ਤੋੜ ਕੇ ਦਵਾਂ ਤੁਹਾਡੇ ਲਈ?
ਨਹੀਂ ਨਹੀਂ, ਇੱਕ ਦੇ ਥੱਲੇ ਹੋ ਕੇ ਨਾ ਫਾਤਿਮਾ ਪੜੋ, ਉੱਥੇ ਫਿਰ ਲੱਗ ਜਾਣਾ ਪਤਾ, ਪੜ੍ਹ ਕੇ ਆ ਫਿਰ ਤਫਸੀਰ ਕਰ।
ਪੜ੍ਹਦੇ ਤੁਸੀਂ ਹੈ ਨਹੀਂ।
ਉਹਨੂੰ ਫੜੀ ਨਾ।
ਇਸ ਕਮਰੇ ਦੇ ਵਿੱਚ ਪੰਜ ਥਾਵਾਂ ਦੇ ਉੱਤੇ ਤੁਹਾਡੀ ਨਬਜ਼ ਨੂੰ ਜਿਹੜੀ ਚੈੱਕ ਕਰਦੇ ਆ, ਸੈਂਸਰ ਲੱਗੇ ਹੋਏ ਆ ਅਤੇ ਤੁਸੀਂ ਆਪਣੀ ਜਿਹੜੀ ਨਬਜ਼ ਆ, ਆਪਣਾ ਹੱਥ ਆ ਉਹਦੇ ਅੱਗੇ ਕਰ ਦੇਣਾ ਅਤੇ ਉਹਨੇ ਤੁਹਾਡੀ ਜਿਹੜੀ ਨਬਜ਼ ਆ ਉਹਨੂੰ ਕੈਚ ਕਰ ਲੈਣਾ ਆ। ਅਤੇ ਫਿਰ ਉਹ ਜਦੋਂ ਜ਼ੋਰ ਜ਼ੋਰ ਨਾਲ ਧੜਕਦੀ ਹੈ ਅਤੇ ਫਿਰ ਇਹ ਜਿਹੜੇ ਬ੍ਰਹਿਮੰਡ ਵਾਂਗੂ ਆ, ਗਲੈਕਸੀ ਵਾਂਗੂ ਆਹ crystal ਲੱਗੇ ਆ, ਚਮਕਣ ਲੱਗ ਜਾਂਦੇ ਆ।
ਇਹ ਯੂਜ਼ ਕਰਦੇ ਪਏ ਆ, ਉਹਨਾਂ ਨੇ ਆਫ ਨਹੀਂ ਕੀਤਾ।
ਮੈਂ ਵੀ ਕਰਦਾ।
ਉਹਨਾਂ ਨੇ ਕੀਤਾ।
ਇੱਥੇ ਸਾਰੇ ਹੁਣ ਦਿਲ ਦੀ ਧੜਕਣ ਚੈੱਕ ਕਰਨਗੇ, ਨਬਜ਼, ਪਲਸ।
ਆ ਦੇਖੀ, ਆ ਜੈਸਮੀਨ ਦੀ ਆ।
ਓ ਗੋਡ, ਜਸਮੀਨ ਤੇਰੀ ਕਿੰਨੀ ਤੇਜ਼ ਚੱਲਦੀ ਹੈ।
Kann ich auch machen.
Die dringen einfach vor. Sie kam, sie sieht mich, macht ihre Hand.
ਉਹ ਮੇਰੀ ਤੇ ਚਲਦੀ।
अभी एकदम तेज होती है, चल। रेडी रखिए, हाँ, रेडी रखो, रेडी रेडी रखना मतलब।
ਤੁਹਾਡੇ ਦਿਲ ਦੀ ਧੜਕਣ। Kann ich auch machen.
अभी नहीं करनी।
ਹਮ ਲਾਈਟ ਜਗਣੀ ਫਿਰ ਐਨ।
और क्या कह रही हूँ?
ਤੇਰੀ ਸੁਣਦੀ ਐਨ।
होने वाली है।
ਯਾ।
Ist das nicht krass, dass sowas geht?
ਨਹੀਂ, ਸੋ
I think we'll do a little short 2-minute relaxing yoga meditation, yeah? Just look at the lights as they move and focus on your breath.
Das ist deine.
Ja, du musst 0,5 machen, sonst sieht man nicht.
Wenn es heller wird, drehst du um.
Mhm.
Wartet gleich. Lange wieder.
ਆਪਾਂ ਉੱਥੇ ਖੜ ਕੇ ਬਣਾਉਣੀ ਸੀ ਤਾਂ geht ਨਹੀਂ।
ਪਰ ਲੋਕੀ und lachen.
ਜਾਣਾ।
ਜਦੋਂ ਐਨ ਧੜਕਣ ਉੱਪਰ ਨੂੰ ਹੁੰਦੀ ਫਿਰ ਹੈਲੋ ਹੁੰਦਾ।
Leute.
ਇਹ ਗਲੈਕਸੀ ਵਾਂਗੂ ਲੱਗ ਰਿਹਾ ਜਿੱਦਾਂ ਕਿ ਤਾਰੇ ਚਮਕਦੇ ਹੁੰਦੇ ਆ ਨਾ, ਉਹੀ ਫੀਲਿੰਗ ਆ ਰਹੀ ਹੈ ਇੱਥੇ ਖੜ੍ਹ ਕੇ। ਨਿਆਣੇ ਸਾਡੇ ਜਿਸ ਕੰਮ ਦੇ ਪਿੱਛੇ ਪੈਂਦੇ, ਉੱਥੇ ਪੈ ਜਾਂਦੇ ਆ। ਹੁਣ ਧੜਕਣਾ ਹੀ ਚੈੱਕ ਕਰੀ ਜਾਂਦੇ ਆ।
ਉਹੀ ਬਸ ਕਿਆ।
ਜਿੱਥੇ ਜਿਹੜੇ ਕੰਮ ਦੇ ਵਿੱਚ ਲੱਗਦੇ, ਉੱਥੇ ਹੀ ਲੱਗ ਜਾਂਦੇ ਆ, ਉਹੀ ਕਰਦੇ ਰਹਿੰਦੇ ਆ। ਹੁਣ ਅਸੀਂ ਆ ਗਏ ਡਿਸਕੋ ਦੇ ਵਿੱਚ। ਡਿਸਕੋ ਵਾਲੀਆਂ ਲਾਈਟਾਂ ਜਗਦੀਆਂ। ਹੁਣ ਅਸੀਂ ਜਿੱਥੇ ਚੱਲੇ ਹਾਂ ਜੀ, ਇਹਦਾ El Sol ਦਾ ਮਤਲਬ ਹੈਗਾ ਜੀ ਸੂਰਜ। ਇਹ ਜਿਹੜੀ ਲਾਈਟ ਬਣਾਈ ਗਈ ਆ, ਇਹ ਸੂਰਜ ਤੋਂ ਪ੍ਰਭਾਵਿਤ ਹੋ ਕੇ ਬਣਾਈ ਗਈ ਆ। ਇਹਨੂੰ ਬਣਾਉਣ ਲਈ ਇਹ 350 ਘੰਟੇ ਲੱਗੇ ਸੀ ਅਤੇ 3 ਮਹੀਨਿਆਂ ਦੇ ਵਿੱਚ ਇਹ ਪੂਰੀ ਹੋਈ ਸੀ। Lebe dein Traum। ਹੁਣ ਆ ਗਏ ਹਾਂ ਜੀ ਅਸੀਂ Timeless ਰੂਮ ਦੇ ਵਿੱਚ। ਇਹਦੇ ਵਿੱਚ ਇਹਦੇ ਸਾਰੇ ਇਤਿਹਾਸ ਬਾਰੇ ਦੱਸਿਆ ਗਿਆ ਆ ਕਿ ਕਿਹੜਾ ਇਹਦਾ ਓਨਰ ਸੀ ਅਤੇ ਕਿਹਨੇ, ਕਿਹੜਾ ਇੰਜੀਨੀਅਰ ਸੀ, ਕਿਹਨੇ ਕਿਹਨੇ ਇਹਨੂੰ ਰਲ ਕੇ ਬਣਾਇਆ ਹੈ। ਇੱਥੇ ਸਾਰੀਆਂ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ ਆ ਇਹਦੇ ਵਿੱਚ, ਸ਼ੀਸ਼ਿਆਂ ਦੇ ਵਿੱਚ, ਅਤੇ ਉਹਨਾਂ ਦੇ ਜਿਹੜੇ ਪੁਰਾਣੇ ਸਮਾਨ ਸੀ, ਉਹਨਾਂ ਨੂੰ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਨੇ। ਜਿਹੜਾ ਫਾਊਂਡਰ ਆ ਨਾ, ਉਹਦੇ ਬਾਰੇ ਲਿਖਿਆ ਹੋਇਆ ਇੱਥੇ। 1862 ਦਾ ਜਿੱਦਾਂ ਉਹ ਆ ਬਰਥ ਹੋਇਆ ਸੀ ਉਹਦਾ, ਦਾਨੀਅਲ swarovski.
ਕੁਛ ਦੱਸਿਆ ਨਾ, ਇੱਥੇ ਲਿਖਿਆ ਹੋਇਆ। ਇੱਥੇ ਸ਼ੀਸ਼ੇ ਦੇ ਵਿੱਚ ਤਾਂ ਦੇਖਦਾ ਵੀ ਨਹੀਂ ਹੈਗਾ ਕੀ ਕੀ ਲਿਖਿਆ। ਡੋਚ ਦੇ ਵਿੱਚ ਵੀ ਲਿਖਿਆ ਹੈ ਤੇ ਇੰਗਲਿਸ਼ ਵਿੱਚ ਵੀ ਲਿਖਿਆ ਹੈ।
ਉਹ ਉਹਦਾ ਘਰ ਸੀਗਾ ਜਿੱਥੇ ਉਹ ਰਹਿੰਦਾ ਸੀਗਾ। ਉਹ ਸੀਗਾ, ਪਰ ਉਹਨੂੰ ਬਹੁਤ ਚੰਗਾ ਸੀ ਉਹਦੇ ਨਾਲ ਤੇ ਉਹਦੀ ਸਟਿੱਕ ਆ ਇੱਥੇ ਰੱਖੀ ਹੋਈ। ਉਹਦਾ ਨਾਂ ਸੀਗਾ ਵੈਲ।
ਉਹਦਾ ਢਾਂਗੂ ਆ।
ਹੂੰ।
ਜਿਹੜਾ ਉਹਦਾ ਫਾਊਂਡਰ ਸੀ ਨਾ ਉਹਦਾ।
ਨਹੀਂ, ਉਹਦੇ ਨਾਲ ਕੰਮ ਕਰਦਾ ਸੀਗਾ।
ਉਹਦੇ ਨਾਲ ਜਿਹੜਾ ਕੰਮ ਕਰਦਾ ਸੀ, ਉਹਦਾ ਜਿਹੜਾ ਅਸਿਸਟੈਂਟ ਸੀ।
ਉਹਦੇ ਨਾਲ ਪਿਆਰ ਬਹੁਤ ਸੀ, ਤਾਂ ਕਰਕੇ ਉਹਨਾਂ ਨੇ ਸਟਿੱਕ ਰੱਖੀ ਇਹਦੀ ਉੱਥੇ।
ਆ ਟੋਪੀ ਵੀ ਪਈ ਆ, ਇਹ ਉਹਦੀ ਆ। Daniel Swarovski believe side science Lebens hat ਵੀ ਤਾਂ ਉਹਦਾ ਹੀ ਆ।
ਹੂੰ। 125 ਕੰਟਰੀਆਂ ਦੇ ਵਿੱਚ 3 ਲੱਖ ਕੰਮ ਕਰਨ ਵਾਲੇ ਬੰਦੇ ਨੇ ਇਹਨਾਂ ਦੇ, ਜਿਹੜੇ crystal ਦਾ ਕੰਮ ਕਰਦੇ ਨੇ, ਜਿਹੜੇ ਪ੍ਰੋਫੀ ਨੇ ਉਹਨਾਂ ਦੇ।
ਜਿਹੜਾ ਇਹਨਾਂ ਦਾ crystal swarovski ਵਾਲਿਆਂ ਦਾ।
ਜਾਂ ਜਿਹੜੇ crystal ਦਾ ਕੁਛ ਨਾ ਕੁਛ ਬਣਾਉਂਦੇ ਨੇ, ਕੰਮ ਕਰਦੇ ਰਹਿੰਦੇ ਨੇ। 3 ਲੱਖ ਨੇ ਜਿਹੜੇ ਉਹਨਾਂ ਦੇ ਪ੍ਰੋਫੀ ਨੇ।
ਇਹ ਇੱਕ ਵਾਰੀ ਉਹ ਪੈਰਿਸ ਗਿਆ ਸੀਗਾ ਤੇ ਉੱਥੇ ਇਹਨੇ ਪੋਸਟ ਕਾਰਡ ਉੱਥੋਂ ਭੇਜਿਆ ਸੀਗਾ।
ਸਾਰੀਆਂ ਪੁਰਾਣੀਆਂ ਚੀਜ਼ਾਂ ਰੱਖੀਆਂ ਹੋਈਆਂ ਆ ਉਹਨਾਂ ਦੀਆਂ ਸਾਂਭ ਕੇ।
ਬਾਟਨ।
ਆਹ ਵੀ ਪੁਰਾਣਾ ਲੱਗਦਾ ਕੁਛ ਕਿਸੇ ਦਾ। ਇਹ ਕਿਹਦਾ ਆ? ਇਹ 1962 ਦਾ ਆ। Swarovski ਰਿਲੇਸ਼ਨਸ਼ਿਪ, ਉਹ ਜਿਹੜੀ ਉਹਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗਾ ਨਾ, ਰੋਜਰ ਜੀਨ ਪੀਅਰ ਨਾਲ।
ਰੋਜਰ ਜਿਨਫੀ।
ਕਲਰ ਚਾਰਟ ਬਣਾਇਆ ਉੱਪਰ।
ਉਹ ਉਸ ਟਾਈਮ ਦਾ ਵਾਟਨ ਸ਼ਹਿਰ ਹੈ ਜਦੋਂ ਸਿਰਫ ਇੱਥੇ 1000 ਲੋਕ ਰਹਿੰਦੇ ਸੀ ਇੱਥੇ ਇਸ ਸ਼ਹਿਰ ਦੇ ਵਿੱਚ, ਜ਼ਿਆਦਾ ਲੋਕ ਨਹੀਂ।
ਜਿੱਥੇ ਅਸੀਂ ਆਏ ਆ ਵਾਟਨ ਸ਼ਹਿਰ ਆ, ਵਾਟਨ ਸਿਟੀ ਆ, ਜਿਹਦੇ ਵਿੱਚ ਇਹ ਬਣਿਆ ਹੋਇਆ ਮਿਊਜ਼ੀਅਮ।
ਜਦੋਂ ਇਹ ਸ਼ਹਿਰ ਬਣਿਆ ਸੀ, ਉਹ ਸਿਰਫ 1000 ਲੋਕ ਰਹਿੰਦੇ ਸੀਗੇ ਉੱਥੇ, ਜ਼ਿਆਦਾ ਨਹੀਂ ਸੀ।
ਪਰ ਬਹੁਤ ਸੋਹਣਾ ਆ ਸ਼ਹਿਰ।
ਇਹ ਜਿਹੜਾ ਬਲੋਗ ਆ, ਇਹਦੇ ਵਿੱਚ ਸਾਰਾ ਮਿਊਜ਼ੀਅਮ ਦਿਖਾ ਦਿੱਤਾ ਆ, ਥੋੜ੍ਹਾ ਬਹੁਤ ਰਹਿ ਗਿਆ ਆ, ਜਿੱਦਾਂ ਕਿ swarovski ਵਾਲਿਆਂ ਦਾ ਸ਼ੋਅਰੂਮ ਆ, ਹੁਣ ਅੱਗੇ ਆਉਣਾ ਆ, ਉਹਦੀ ਥੋੜ੍ਹੀ ਜਿਹੀ ਵਿੱਚ ਵੀਡੀਓ ਪਾਵਾਂਗੀ ਅਤੇ ਜਿਹੜਾ ਬਾਕੀ ਪਾਰਕ ਆ ਇਹਨਾਂ ਦਾ, ਉਹਦੀ ਨੈਕਸਟ ਬਲੋਗ ਦੇ ਵਿੱਚ ਵੀਡੀਓ ਪਾਵਾਂਗੀ, ਕਿਉਂਕਿ ਫਿਰ ਬਲੋਗ ਜ਼ਿਆਦਾ ਲੰਬਾ ਹੋ ਜਾਣਾ ਆ। ਅਤੇ ਅਗਲੀ ਵੀਡੀਓ ਦੇਖਣਾ ਨਾ ਭੁੱਲਣਾ ਅਤੇ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਵਧੀਆ ਲੱਗਦੀ ਹੈ ਵੀਡੀਓ, ਕਿਉਂਕਿ ਵੀਡੀਓ ਬਣਾਉਣ ਲਈ ਵੀ ਸਾਨੂੰ ਕਾਫੀ ਟਾਈਮ ਕੱਢਣਾ ਪੈਂਦਾ ਆ ਅਤੇ ਮਿਹਨਤ ਵੀ ਬਹੁਤ ਕਰਨੀ ਪੈਂਦੀ ਆ। ਅਤੇ ਮੈਂ ਵੀ ਚਾਹੁੰਦੀ ਹਾਂ ਕਿ ਜੇ ਜਿਹੜੀ ਚੀਜ਼ ਮੈਂ ਹੁਣ ਦੇਖੀ ਆ, ਉਹ ਤੁਸੀਂ ਵੀ ਦੇਖ ਸਕੋ। ਠੀਕ ਹੈ ਜੀ, ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਨੂੰ ਦੇਖਣਾ ਨਾ ਭੁੱਲਣਾ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ।